ਕੀ ਮਨੀ ਆੜੀ?
ਉਹ ਡੱਬੀ, ਉਹ ਡੱਬੀ।
ਡੱਬੀ ਨਹੀਂ ਹੈਗੀ, ਪਹਿਲੇ ਨਾ ਨੋ ਨਾਤੀ ਸੀ।
ਡੱਬੀ ਨਹੀਂ।
ਖੜ ਜਾ ਚਾਚਾ, ਖੜ ਜਾ, ਖੜ ਜਾ। ਤਾਰ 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 ਚੱਲੀਏ ਲੈ ਕੇ।
ਬਾਗਾ ਬਾਰਡਰ ਯਾਰ, ਓਏ ਮਾਰੀ ਜਾਣਾ ਤੂੰ ਵੀ ਹੋਰ।
ਤਾਰ ਚੱਲ ਚੱਲ ਕੇ ਉਹ ਵਿਕ ਜੂ ਓਏ।
ਉਹ ਭੈਣ ਦਾ ਯਾਰਾ, ਉਹਨਾਂ ਦੀ ਆਪਣੀ ਪੈਂਟ ਪਾੜ ਜੋ, ਕਿੱਧਰ ਚੱਕੀ ਫਿਰਾਂਗੇ ਇਹਨੂੰ ਕੰਡਿਆਂ ਨੂੰ।
ਦੇਖ ਕੇ ਲੰਘ ਜੀ।
ਕੋਈ ਨਹੀਂ ਆ ਰਿਹਾ।
ਮੁਰਗਾ, ਮੁਰਗਾ।
ਆ ਜਾ ਓਏ।
ਓਏ, ਓਏ, ਉਹ ਆ ਗਿਆ।
ਪਾਰਟੀ
ਇਹਨੂੰ ਮੋਛਾਂਗੇ ਆਪਾਂ, ਚੰਗਾ।
ਚੰਗਾ।
ਹੋਰ ਪੈ ਜਾਣ।
ਕੱਢ ਦੇ ਕੀ ਹੈ? ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ ਕੀ ਹੈ? ਮੋਬਾਈਲ ਕੱਢ, ਮੋਬਾਈਲ।
ਬਈ ਮੇਰੇ ਕੋਲ ਹੈ ਨਹੀਂ ਯਾਰ, ਬਈ ਮੋਬਾਈਲ ਹੈ ਹੀ ਨਹੀਂ, ਮੈਂ ਗਰੀਬ ਬੰਦਾ ਯਾਰ, ਮੈਂ ਮੋਬਾਈਲ ਕਿੱਥੋਂ ਲਿਆਊਂ? ਮੇਰੇ ਕੋਲ ਕੁਝ ਵੀ ਨਹੀਂ ਬਈ ਯਾਰ।
ਇਹ 'ਚ ਕੀ ਹੈ? ਕਿਆ ਪਤਾ? ਕਿਆ ਪਤਾ? ਚੱਲ ਆ ਤਾਂ ਮਿਲ ਗਈ। ਇਹ ਕੁਛ ਹੈ ਤਾਂ ਹੈ ਨਹੀਂ ਓਏ। ਉਹ ਪੁੱਛਣਾ ਲੱਗੇ ਕਿਤੇ। ਓ ਬਾਈ, ਓ ਬਾਈ।
ਉਰੇ ਆ।
ਬਈ ਆ ਤਾਂ ਯਾਰ, ਨਜ਼ਰ ਮਾਰਿਓ ਨਾ।
ਮਾਰਦੇ ਨਹੀਂ, ਮਾਰਦੇ ਨਹੀਂ ਯਾਰ। ਓ ਯਾਰ, ਅਸੀਂ ਤਾਂ ਝੋਲਾ ਬੈਗ ਖੋਹ ਲਿਆ। ਤੇ ਤੂੰ ਪਤੰਦਰਾ ਨੇੜੇ ਹੋ ਜਾ, ਖਾਂਦੇ ਤਾਂ ਨਹੀਂ। ਤੇ ਤੂੰ ਪਤੰਦਰਾ ਸਾਥੋਂ ਖੋਹੀ ਨਹੀਂ ਗਾ, ਕੀ
ਕੁਛ ਵੀ ਨਹੀਂ।
ਬਾਈ, ਮੈਂ ਤੁਹਾਡਾ ਵਿਰੋਧ ਕਰਕੇ ਕੀ ਲੈਣਾ ਯਾਰ? ਮੈਂ ਤਾਂ ਨੌਕਰੀ ਲੈਣ ਗਿਆ ਸੀ, ਨੌਕਰੀ ਮਿਲੀ ਨਹੀਂ। ਇਹ 'ਚ ਮੇਰੀਆਂ ਡਿਗਰੀਆਂ ਨੇ, ਮੈਂ ਵੀ ਜਾ ਕੇ ਅੱਗ 'ਚ ਹੀ ਲਾਉਣੀਆਂ ਸੀ। ਮੈਂ ਕਿਹਾ ਚੱਲ ਤੁਸੀਂ ਇੱਕ ਡੰਗ ਦੀ ਰੋਟੀ ਰਾਟੀ ਬਣਾ ਲਓਗੇ ਕੋਈ।
ਅੱਛਾ, ਇਹ ਤਾਂ ਆਪਣੇ ਵਰਗਾ ਹੈ, ਵਿਚਾਰਾ ਬੇਰੁਜ਼ਗਾਰ ਹੈ। ਸਾਨੂੰ ਵੀ ਨੀ ਨੌਕਰੀ ਮਿਲੀ ਸੀ ਵੀ ਤਾਰਾਂ ਟੱਪੇ ਮੋਟਰਾਂ ਦੇ ਪੱਟਦੇ ਫਿਰਦੇ ਆਂ।
ਡਿਗਰੀਆਂ ਵਾਧੂ ਪਈਆਂ ਸਾਡੇ ਕੋਲ।
ਨਸ਼ੇ ਵੱਧ ਨੇ, ਡਿਗਰੀਆਂ ਤਾਂ ਸਾਡੇ ਕੋਲੇ ਵੀ ਵਾਧੂ ਪਈਆਂ, ਬਹਿ ਜੇ ਬੇੜਾ ਸਰਕਾਰਾਂ ਦਾ।
ਕੋਈ ਆਪਣੇ ਵਰਗੇ ਹੀ ਫੜ ਲਿਆ ਸੀ ਆਪਾਂ।
ਆਪਣੇ ਵਰਗੇ ਫੜ ਲਿਆ। ਤੈਨੂੰ ਮੈਂ ਆਖਿਆ ਤਾਂ ਹੈਗਾ ਸੀ, ਮੈਂ ਕਿਹਾ ਪਾਰ ਤੇ ਆ ਜਾ ਲੱਗਦਾ, ਤੂੰ ਵੀ ਭੈਣ ਦੇ ਮੰਨਦੀ ਨਹੀਂ ਗੱਲ ਕਿਸੇ ਦੀ।
ਮੈਂ ਕੀ ਓਏ ਪੜ੍ਹਿਆ।
ਹੋਰ ਹੀ ਮਰੀ ਜਾਣਾ ਰਹਿਣਾ। ਨਾ ਤੈਨੂੰ ਪੱਤੇ ਨਹੀਂ ਪਰਖਣਾ ਹੋਰ।
ਕੀ ਹੈਗਾ ਹੋਵੇ ਉਹਦੇ ਕੋਲ ਕੁਛ?
ਕੀ ਆ ਉਹਦੇ ਕੋਲ ਹੁਣ, ਕੀ ਕੱਢ ਲਿਆ ਤੂੰ?
ਕੁਛ ਨਹੀਂ ਹੈਗਾ ਉਹਦੇ ਕੋਲ ਤਾਂ।
ਕੁਛ ਨਹੀਂ ਹੈਗਾ।
ਉਹ ਤਾਂ ਆਪਣੇ ਕੋਲੇ ਵੀ ਹੈਗਾ ਜਿਹੜਾ ਉਹਦੇ ਕੋਲ।
ਫੇਰ ਤੈਨੂੰ ਮੈਂ 40 ਵਾਰੀ ਕਹਿੰਦਾ ਵੀ ਬੰਦਾ ਕੋ ਬੰਦਾ ਦੇਖ।
ਚੱਲ ਯਾਰ, ਤੋੜ ਲੱਗੀ ਪਈ ਆ, ਤੋੜ ਲੱਗੀ ਪਈ ਆ।
ਹਾਂ, ਤੋੜ ਦਾ।
ਜਦ ਲਵਾ ਯਾਰ ਮੈਨੂੰ।
ਭਾਈ ਤਾਂ ਮੈਂ ਨਾ ਤੇਰੀ ਰਾਤ ਲੜਾਈ ਹੋ ਸੀ ਉਹ, ਜਦੋਂ ਆਪਾਂ ਤੇਲ ਵੰਡਿਆ ਉਹਦਾ ਟਰਾਂਸਫਾਰਮਰ ਦਾ।
ਕਿਉਂ?
ਹਾਂ। ਠੀਕ ਆ, ਉਹ 11 ਲੀਟਰ, ਤੂੰ ਕਹਿੰਦਾ 5 ਲੀਟਰ ਹੈ।
ਪੰਜ ਹੈਗਾ ਸੀ ਫਿਰ, ਮੈਂ ਮਿਣਿਆ ਸੀ।
ਨਾਲੇ ਹੋਰ।
ਗੱਲ ਕਰਕੇ ਜਾ ਹੁਣ।
ਪਕਾਈ।